ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਬਾਈ ਦੀ ਸਰਕਾਰ ਬਣੀ ਤੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਸਾਰਿਆਂ ਨੇ ਦੁਹਾਈ ਪਾਈ ਵੀ ਸਾਡੀ ਤੇ ਕਿਤੇ ਸੁਣੀ ਨਹੀਂ ਜਾਂਦੀ, ਚਾਹੇ ਥਾਣਿਆਂ ਦੀ ਗੱਲ ਹੈ, ਕਚਹਿਰੀਆਂ ਦੀ ਗੱਲ ਆ, ਹੋਰ ਸਾਰੇ ਦਫ਼ਤਰਾਂ 'ਚ। ਕਹਿੰਦੇ ਨਾ ਵੱਡੇ ਅਫਸਰਾਂ ਨੇ ਤਾਂ ਸੁਣਨੀ ਵੀ ਕੀ। ਹੁਣ aam aadmi party ਦੇ ਵਿਧਾਇਕਾਂ ਨੂੰ ਖੁੱਲ੍ਹ ਮਿਲੀ ਤਾਂ ਉਸ ਖੁੱਲ੍ਹ ਦਾ ਕੁਝ ਵਿਧਾਇਕ ਨਜਾਇਜ਼ ਫਾਇਦਾ ਵੀ ਚੁੱਕ ਰਿਹਾ ਤੇ ਕਈਆਂ ਨੇ ਜਾਇਜ਼ ਕੰਮ ਵੀ ਲਏ ਹੋਣਗੇ ਜਿਹੜੇ ਰੁਕੇ ਪਏ ਸੀ ਪਹਿਲਾਂ। ਇਹ ਜਿਹੜਾ ਮਾਜਰਾ ਹੈ ਕਿ ਖੁੱਲ੍ਹੇ ਛੱਡਣ ਦਾ, ਕਿ ਮੁੱਖ ਮੰਤਰੀ ਨੇ ਕਿਹਾ ਕਿ ਅੱਗੇ ਪੰਚਾਇਤੀ ਚੋਣਾਂ ਦੀਆਂ ਤਿਆਰਾਂ ਤਿਆਰੀਆਂ ਵੀ ਕਰੋ ਤੇ ਇੱਕ ਪ੍ਰੋਗਰਾਮ ਵੀ ਹਾਲੇ ਸ਼ੁਰੂ ਹੋਣਾ ਹੈ, ਤੁਹਾਡਾ ਵਿਧਾਇਕ ਤੁਹਾਡੇ ਦੁਆਰ। ਪਰ ਉਹ ਦੁਆਰ ਜਾਣ ਤੋਂ ਪਹਿਲਾਂ ਕਈ ਵਿਧਾਇਕਾਂ ਨੇ ਕੁਝ ਐਸੇ ਬੰਦੇ ਵੀ ਅੱਗੇ ਕਰ ਦਿੱਤੇ ਹੈ ਜਿਹੜੇ ਠੀਕ ਨਹੀਂ ਹੈ, ਸਰਕਾਰ ਦੀ ਬਦਨਾਮੀ ਵੀ ਖੱਟ ਸਕਦੇ।
ਦੇਖੋ, ਬਹੁਤ ਸਾਰੇ ਜਿਹੜੇ ਅਫਸਰ ਆ ਪਹਿਲਾਂ ਇਹਨਾਂ ਨੂੰ, ਕਿਉਂਕਿ ਬਹੁਤ ਸਾਰੇ ਜਿਹੜੇ ਅਫਸਰ ਆ ਉਹ ਉਹਨਾਂ ਦੀ ਕਮਾਂਡ ਹੋਰ ਪਾਸੇ, ਉਹਨਾਂ ਦੀਆਂ ਡੋਰਾਂ ਹੋਰ ਪਾਸੇ ਚੱਲਦੀਆਂ, ਉਹਨਾਂ ਦੀਆਂ ਤੰਦਾਂ ਹੋਰ ਪਾਸਿਓਂ ਖਿੱਚੀਆਂ ਜਾ ਰਹੀਆਂ ਸੀ ਤੇ ਉਹ ਲੱਗਦੇ ਵੀ ਹੋਰੋਂ ਸੀ। ਉਹ ਪੰਜਾਬ ਦੇ ਵਿੱਚ ਪਤਾ ਕਿ ਪੰਜਾਬ ਦੇ ਵਿੱਚ ਅਫਸਰ ਕੌਣ ਲਾ ਰਿਹਾ ਹੈਗਾ। ਦੂਜੀ ਗੱਲ ਹੈ ਕਿ ਉਹਨਾਂ ਕੋਲ ਕੰਮ ਹੋਏ ਨਹੀਂ, ਕੰਮ ਕੀਤੇ ਵੀ ਨਹੀਂ ਤੇ ਕੰਮ ਲੈਣੇ ਵੀ ਨਹੀਂ ਆਏ ਹੈਗੇ। ਉਹ ਹੁਣ ਲੋਕ ਸਭਾ ਚੋਣਾਂ ਹਾਰਨ ਦਾ ਜਿਹੜਾ ਭਾਂਡਾ ਵਾ ਕਿਸੇ ਦੇ ਸਿਰ ਤੇ ਭੰਨਣਾ ਸੀ, ਉਹਨਾਂ ਨੇ ਅਫਸਰਸ਼ਾਹੀ ਤੇ ਭਾਂਡਾ ਭੰਨਤਾ ਵੀ ਸਾਡੇ ਡੀਸੀ ਨਹੀਂ ਆਖੇ ਲੱਗੇ, ਸਾਡੇ ਐਸਐਸਪੀ ਨਹੀਂ ਆਖੇ ਲੱਗੇ, ਸਾਡੇ ਡੀਐਸਪੀ ਨਹੀਂ ਆਖੇ ਲੱਗਾ, ਤਹਿਸੀਲਦਾਰ ਨਹੀਂ ਆਖੇ ਲੱਗਾ, ਥਾਣੇਦਾਰ ਨਹੀਂ ਆਖੇ ਲੱਗਿਆ, ਬੀਡੀਪੀਓ ਨਹੀਂ ਆਖੇ ਲੱਗਿਆ। ਉਹ ਕਹਿੰਦੇ ਨਾ ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ, ਉਹ ਸਰ ਹਿਸਾਬ ਹੋਇਆ। ਹੁਣ ਰਹੀ ਗੱਲ ਕਿ ਉਹਨਾਂ ਨੂੰ ਮਿਲ ਗਿਆ ਕਿਉਂਕਿ ਮੌਜਾਂ ਮਾਣ ਰਹੀਆਂ ਬਹੁਤ, ਇਹਨੂੰ ਪੰਜਾਹ ਦੇ ਕਰੀਬ ਤੇ ਐਮਐਲਏ ਨੇ ਜਿਹੜੇ ਪੂਰੀ ਤਰ੍ਹਾਂ ਬਦਨਾਮ ਹੋ ਚੁੱਕੇ, ਔਰ ਉਹਨਾਂ ਨੂੰ ਉਹਨਾਂ ਨੂੰ ਇਹ ਵੀ ਪਤਾ ਕਿ ਅਗਲੀ ਵਾਰ ਨਾ ਤੇ ਮੁੱਖ ਮੰਤਰੀ bhagwant mann ਨੇ ਟਿਕਟ ਦੇਣੀ ਆ ਤੇ ਨਾ ਕੇਜਰੀਵਾਲ ਨੇ ਦੇਣੀ ਆ ਤੇ ਨਾ ਸੰਦੀਪ ਪਾਠਕ ਨੇ ਦੇਣੀ ਤੇ ਨਾ ਰਾਘਵ ਚੱਢੇ ਨੇ ਦੇਣੀ ਹੈਗੀ ਆ ਤੇ ਨਾ ਹੀ ਸੰਜੇ ਸਿੰਘ ਨੇ ਦੇਣੀ ਆ, ਕਿਉਂਕਿ aam aadmi party ਦੇ ਐਮਐਲਏ ਦੇ ਜਿਹੜੇ ਖਸਮ ਨੇ ਬਹੁਤ ਜ਼ਿਆਦਾ ਨੇ। ਜਿਨ੍ਹਾਂ ਦੇ ਖਸਮ ਜ਼ਿਆਦੇ ਹੋਣ ਤੇ ਉਹ ਘਰ ਵੱਸਦਾ ਨਹੀਂ ਹੁੰਦਾ। ਇਸ ਕਰਕੇ ਉਹ ਜਿੰਨਾ ਵੀ ਜਿੰਨਾ ਮੌਜਾਂ ਵਾ ਮੌਜਾਂ ਵਾ ਮਾਣ ਲਓ, ਵਗਦੀ ਗੰਗਾ ਦੇ ਵਿੱਚ ਜੇ ਹੱਥ ਜਿੰਨੇ ਧੋਤੇ ਜਾਂਦੇ ਆ ਤੇ ਧੋ ਲਓ। ਹੁਣ ਰਹੀ ਗੱਲ ਇਹਨਾਂ ਨੇ ਸਰਕਾਰ ਨੇ ਕੀ ਕੀਤਾ ਕਿ ਐਮਐਲਏਜ਼ ਕੋਲ ਲਿਸਟਾਂ ਲੈ ਲਈਆਂ। ਹੁਣ ਨਾਲ ਹੀ bhagwant mann ਸਾਹਿਬ ਵੀ ਬੜੇ ਤੇਜ਼ ਨੇ, ਉਹਨਾਂ ਨਾਲ ਹੀ ਇੰਟੈਲੀਜੈਂਸ ਨੂੰ ਕਹਿ ਤਾ ਕਿ ਮੈਨੂੰ ਉਹਨਾਂ ਨੇ ਅਫਸਰਾਂ ਦੇ ਦਿੱਤੋ ਜਿਹੜੇ ਬੜੇ ਉਹ ਹੈਗੇ ਨੇ, ਦਾਗੀ ਨੇ। ਤਹਿਸੀਲਦਾਰ ਕਿੰਨੇ ਦਾਗੀ ਨੇ, ਨਾਇਬ ਤਹਿਸੀਲਦਾਰ ਕਿੰਨੇ ਦਾਗੀ ਨੇ, ਬੀਡੀਪੀਓ ਕਿੰਨੇ ਦਾਗੀ ਨੇ, ਥਾਣੇਦਾਰ ਕਿੰਨੇ ਦਾਗੀ ਨੇ, ਡੀਐਸਪੀ ਕਿੰਨੇ ਦਾਗੀ ਨੇ, ਐਸਡੀਐਮ ਕਿੰਨੇ ਲਾਗੀ ਦਾਗੀ ਨੇ। ਉਹ ਲਿਸਟਾਂ ਬਰਾਬਰ ਹੀ ਹੈਗੇ। ਹੁਣ ਐਮਐਲਏ ਜਾਂਦੇ ਸੀ ਕਿ ਆ ਫਲਾਨੇ ਨੱਥਾ ਸਿੰਘ ਨੂੰ ਡੀਐਸਪੀ ਲਾ ਦਿਓ, ਉਹਦੇ ਖਿਲਾਫ ਪਹਿਲਾਂ ਹੀ ਦਸ ਕੇਸ ਰਜਿਸਟਰਡ ਸੀ। ਇਸ ਦੇ ਬਾਵਜੂਦ ਕਈ ਐਮਐਲਏ ਦਾਗੀ ਅਫਸਰਾਂ ਨੂੰ ਵੀ ਲਵਾਉਣ ਵਿੱਚ ਕਾਮਯਾਬ ਹੋ ਗਏ। ਤੇ ਫਿਰ ਕਿਵੇਂ ਸਿਸਟਮ ਸੁਧਰ ਜਾਊਗਾ? ਮਤਲਬ ਜਿਹੜੇ ਦਾਗੀ ਅਫਸਰਾਂ ਨੂੰ ਤੁਸੀਂ ਲਾ ਗਏ ਹੋ ਤੇ ਫਿਰ ਉਹ ਦਾਗੀ ਅਫਸਰਾਂ ਨੇ ਮਠਿਆਈ ਦੇ ਡੱਬੇ ਨਹੀਂ ਭੇਜੇ ਹੋਣਗੇ, ਤੇ ਮਠਿਆਈ ਦੇ ਡੱਬੇ ਦੇ ਵਿੱਚ ਲੱਡੂ ਤੇ ਬਰਫੀ ਥੋੜ੍ਹਾ ਨਿਕਲਦੀ ਆ, ਉਹਦੇ 'ਚ ਬਹੁਤ ਕੁਝ ਨਿਕਲਦਾ ਹੈਗਾ। ਉਹ ਉਹ ਉਹਨਾਂ ਦੇ ਤਾਂ ਉਹਨਾਂ ਨੇ ਤਾਂ ਚੁੰਝਾਂ ਹਰੀਆਂ ਕੀਤੀਆਂ ਤੇ ਕਈ ਐਮ ਐਲ ਏ ਨੇ ਵੀ ਚੁੰਝਾਂ ਹਰੀਆਂ ਕਰ ਲਈਆਂ। ਫਿਰ ਕਿੱਥੋਂ ਤੁਸੀਂ ਕਹਿ ਸਕਦੇ ਕਿ ਅਸੀਂ ਸੁਚੱਜਾ ਪ੍ਰਸ਼ਾਸਨ ਦੇਵਾਂਗੇ? ਫਿਰ ਤਾਂ ਕੁਚੱਜਾ ਪ੍ਰਸ਼ਾਸਨ ਹੀ ਹੋ ਗਿਆ ਨਾ। ਜੇ ਤੁਸੀਂ ਦਾਗੀ ਅਫਸਰ, ਹਾਂ ਠੀਕ ਹੈ, ਤੁਹਾਨੂੰ ਲੱਗਦਾ ਕਿ ਇਹ ਬੰਦਾ ਇਲਾਕੇ ਦੇ ਵਿੱਚ ਐਸ ਐਚ ਓ ਬੜਾ ਵਧੀਆ, ਡੀ ਐਸ ਪੀ ਬੜਾ ਵਧੀਆ, ਜੀ ਸਦਕੇ ਲਵਾਓ, ਪਰ ਜੇ ਜਿਹੜੇ ਐਮ ਐਲ ਏ ਨੇ ਸਿਫਾਰਸ਼ ਹੀ ਦਾਗੀ ਅਫਸਰਾਂ ਦੀ ਕਰ ਦਿੱਤੀ, ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਸਮੇਂ ਲੁੱਟਿਆ ਹੈਗਾ, ਉਹੋ ਹੀ ਅਫਸਰ ਹੁਣ ਫਿਰ ਸਬ ਡਿਵੀਜ਼ਨ ਤੇ ਲੱਗੇ ਹੈਗੇ ਨੇ, ਤੇ ਫਿਰ ਤੁਸੀਂ ਚੰਗਾ ਪ੍ਰਸ਼ਾਸਨ ਜਾਂ ਕਰਪਸ਼ਨ ਰਹਿਤ ਪ੍ਰਸ਼ਾਸਨ ਕਿਵੇਂ ਮੰਗ ਲਓਗੇ? ਤੁਸੀਂ ਤੇ ਆਪ ਭਾਗੀਦਾਰ ਹੋ। ਤੇ ਹੁਣ aam aadmi party ਦੇ ਵਿਧਾਇਕ ਜਿਹੜੇ ਖੁਸ਼ ਹੋ ਗਏ ਨੇ, ਐ ਬੱਗੀਆਂ ਪਾਉਂਦੇ, ਲੁੱਡੀਆਂ ਪਾਉਂਦੇ ਹੈਗੇ ਨੇ, ਔਰ ਲਗਾਤਾਰ ਹੁਣ ਟਰਾਂਸਫਰ ਹੋ ਰਹੀ ਹੈ। ਕਈ ਐਮ ਐਲ ਏ ਤੇ ਆਪਣੇ ਜਿਹੜੇ ਬੀਡੀਓਪੀ ਬਲਾਕ ਹੁੰਦੇ ਨਾ, ਕਈਆਂ ਦੇ ਦੋ ਦੋ ਪੈ ਜਾਂਦੇ, ਇੱਕ ਅਫਸਰ ਨੂੰ ਦੋ ਦੋ ਬਲਾਕਾਂ ਦੀ ਜ਼ਿੰਮੇਵਾਰੀ ਦਵਾ ਗਏ ਨੇ। ਕਿਉਂ ਦਵਾ ਗਏ ਨੇ? ਇੱਕ ਤੇ ਚਲੋ ਮੂੰਹ ਮਿੱਠਾ ਹੁੰਦਾ ਰਹੂਗਾ ਮਹੀਨੇ ਬਾਅਦ, ਦੂਜੀ ਗੱਲ ਪੰਚਾਇਤੀ ਚੋਣਾਂ ਆ ਗਈਆਂ ਵੀ ਆਪਣੇ ਹਿਸਾਬ ਨਾਲ ਪੰਚਾਇਤਾਂ ਚੁਣਨਗੇ। ਤੀਜੀ ਜਿਹੜੀ ਗੱਲ ਆ ਕਿ ਕਈ ਪਿੰਡਾਂ ਦੀਆਂ ਜਿਹੜੀਆਂ ਨਾ ਪੰਚਾਇਤਾਂ ਕੋਲ ਉਹ ਬਹੁਤ ਆ, ਇਨਕਮ ਬਹੁਤ ਆ, ਉੱਥੇ ਚੁੰਝਾਂ ਹਰੀਆਂ ਹੋਣਗੀਆਂ। ਮਤਲਬ ਕਹਿੰਦੇ ਨਾ ਕਿ ਸਿਰ ਮੂੰਹ ਸਭ ਕੁਝ ਕੜਾਹੀ 'ਚ, ਉਹ ਹਿਸਾਬ ਹੋਊਗਾ। ਇਸ ਕਰਕੇ ਉਹਨਾਂ ਨੂੰ ਸਰਕਾਰ ਨੂੰ ਜਾਂ ਜਿਨ੍ਹਾਂ ਨੂੰ ਲੱਗਾ ਕਿ ਐਮ ਐਲ ਏ ਜ਼ਿਆਦਾ ਦੁਖੀ ਕੰਮ ਨਹੀਂ ਹੋ ਰਹੇ, ਪਰ ਉਹ ਤੇ ਭਾਲਦੇ ਸੀ ਪਿਛਲੇ ਵਿਧਾਇਕਾਂ ਵਾਂਗੂ ਵੀ ਜਿਵੇਂ ਪਹਿਲਾਂ ਲੁੱਡੀਆਂ ਪਾਉਂਦੇ ਸੀ ਵੀ ਸਾਡੀਆਂ ਕਿਉਂ ਨਹੀਂ ਲੁੱਡੀਆਂ ਪੈ ਰਹੀਆਂ। ਹਾਲਾਂਕਿ ਕਈ ਇਹਨਾਂ 'ਚੋਂ ਵੀ ਬਹੁਤ ਸਾਰੇ ਨੇ ਵੱਡੇ ਵੱਡੇ ਮਹਿਲ ਪਾਲੇ ਹੈਗੇ ਨੇ, ਉਹ ਕਿਵੇਂ ਪੈ ਜਾਂਦੇ ਨੇ ਮਹਿਲ? ਪੰਤਾਲੀ ਹਜ਼ਾਰ ਰੁਪਈਆ ਇੱਕ ਐਮ ਐਲ ਏ ਦੀ ਤਨਖਾਹ ਵਾ ਮੋਟੇ ਰੂਪ ਦੇ ਵਿੱਚ, ਉਹ ਭੱਤੇ ਪੁੱਤੇ ਪਾ ਕੇ ਨਾ ਡਰਾਈਵਰ ਦਾ ਤਨਖਾਹ, ਪੀਏ ਦੇ ਤਨਖਾਹ, ਉਹ ਸਵਾ ਲੱਖ ਬਣ ਜਾਂਦੀ। ਯਾਰ ਪੰਤਾਲੀ ਹਜ਼ਾਰ ਤਨਖਾਹ ਵਾਲਾ ਸਵਾ ਲੱਖ, ਪੰਤਾਲੀ ਜਾਂ ਸਵਾ ਲੱਖ ਹੀ ਮੰਨ ਲਓ ਭੱਤੇ ਪੁੱਤੇ ਪਾ ਕੇ ਕਿੱਥੇ ਤੁਸੀਂ ਮਹਿਲ ਪਾ ਲਓ, ਕਿੱਥੇ ਤੁਹਾਡੇ ਖਰਚੇ ਹੋ ਜਾਂਦੇ ਹੈਗੇ ਨੇ। ਇਸੇ ਕਰਕੇ ਤੇ ਹੁਣ ਸਵਾਲ ਹੈ ਕਿ ਇਹਨਾਂ ਨੂੰ ਲੱਗਾ ਕਿ ਚਲੋ ਘੱਟੋ ਘੱਟ ਆਪਣੇ ਅਫਸਰ ਲਵਾ ਲਈਏ, ਪੈਸੇ ਆਉਣਗੇ, ਮਹੀਨਾ ਵੱਧ ਜੂਗਾ। ਕੋਈ ਵੀ ਮਾਈ ਦਾ ਲਾਲ ਜੇ aam aadmi party ਵਾਲਾ ਕੋਈ ਵੀ ਐਮ ਐਲ ਏ ਥਾਪੀ ਮਾਰ ਕੇ ਨਾ ਹਿੱਕ ਤੇ ਕਹਿ ਦੇ ਕਿ ਮੈਂ ਚਾਰ ਪੈਸੇ ਦਾ ਰਵਾਦਾਰ ਨਹੀਂ ਹਾਂ, ਕਹਿ ਨਹੀਂ ਸਕਦਾ। ਜਿਨ੍ਹਾਂ ਨੇ ਦਾਗੀ ਅਫਸਰਾਂ ਦੀਆਂ ਲਿਸਟਾਂ ਮੰਗ ਲਈਆਂ ਵੀ ਸਾਨੂੰ ਇਹ ਵਾਲੇ ਅਫਸਰ ਚਾਹੀਦੇ ਨੇ, ਤੇ ਫਿਰ ਦਾਗੀ ਦਾਗੀ ਅਫਸਰਾਂ ਦੇ ਨਾਲ ਜਦੋਂ ਯਾਰੀਆਂ ਨਿਭਾਉਣੀਆਂ ਹੈਗੀਆਂ ਨੇ ਤੇ ਉਹ ਤਾਂ ਫਿਰ ਇੱਦਾਂ ਹੀ ਹੋਊਗਾ। ਹੁਣ ਇਸੇ ਕਰਕੇ ਇਹਨਾਂ ਨੇ ਹੁਣ ਜਿਹੜੇ ਮੰਨਦੇ ਸੀ ਨਾ ਦੁੱਧ ਧੋਤੇ, ਉਹ ਕਹਿਣਾ ਬੰਦ ਕਰ ਦਿੱਤਾ। ਨਾ ਤੇ ਹੁਣ ਕਦੀ ਇਹਨਾਂ ਨੇ ਸੁਣਿਆ ਹੈਗਾ ਵੀ ਸਾਡੇ ਉਹਨਾਂ ਦੇ ਮੂੰਹੋਂ ਇਮਾਨਦਾਰ ਸ਼ਬਦ, ਨਾ ਕੱਟੜ ਇਮਾਨਦਾਰ ਸੁਣਿਆ ਗਿਆ, ਕਿਉਂਕਿ ਪਤਾ ਕਿ ਸਾਰੇ ਹੁਣ ਕੋਈ ਵਿੱਚ ਹੋਊਗਾ ਚੰਗਾ, ਆਪਾਂ ਇਹ ਵੀ ਨਹੀਂ ਕਹਿੰਦੇ ਕਿ ਸਾਰੇ ਕਿਤੇ ਬੇਈਮਾਨ, ਕੁਝ ਵੀ ਚੰਗੇ ਹੋਣਗੇ, ਪਰ ਬਾਕੀਆਂ ਨੇ ਤਾਂ ਪਤਾ ਲੱਗ ਗਿਆ, ਲੱਛਣਾਂ ਤੋਂ ਪਤਾ ਲੱਗ ਹੀ ਜਾਂਦਾ ਹੈਗਾ ਨਾ ਕਿ ਸਟਾਈਲ ਤੋਂ ਪਤਾ ਲੱਗ ਜਾਂਦਾ, ਰਹਿਣੀ ਸਹਿਣੀ ਤੋਂ ਪਤਾ ਲੱਗਦਾ, ਉੱਠਣੀ ਬੈਠਣੀ ਤੋਂ ਪਤਾ ਲੱਗ ਗਿਆ। ਜਿਹੜੇ ਐਮ ਐਲ ਏ ਜਿਨ੍ਹਾਂ ਨੇ ਚੰਡੀਗੜ੍ਹ ਨਹੀਂ ਦੇਖਿਆ ਸੀ, ਉਹ ਜਾ ਕੇ ਸਵਿਟਜ਼ਰਲੈਂਡ ਦੀਆਂ ਸੈਰਾਂ ਕਰਦੇ ਨੇ, ਕਹਿੰਦੇ ਮੈਨੂੰ ਜ਼ਿੰਦਗੀ ਜੀਣ ਦਾ ਨਜ਼ਾਰਾ ਆ ਗਿਆ। ਜਿਨ੍ਹਾਂ ਨੇ ਕਿਤੇ ਬੱਸ ਅੱਡੇ ਤੇ ਜਿਹੜੇ ਹੋਟਲ ਹੁੰਦੇ, ਕਦੀ ਉੱਥੇ ਚਾਹ ਦਾ ਕੱਪ ਨਹੀਂ ਪੀਤਾ ਸੀ ਤੇ ਇੱਥੇ ਸਵਾ ਸਵਾ ਮਹੀਨਾ ਤਾਜ ਹੋਟਲ ਦੇ ਵਿੱਚ ਰਹਿ ਗਏ ਨੇ। ਪਤਾ ਹੀ ਲੱਗਦਾ ਨੇ ਕਿ ਕਮਾਈਆਂ ਹੋ ਰਹੀਆਂ ਨੇ। ਤੇ ਜਿਹੜੇ ਦੁਬਈ ਜਾ ਕੇ ਕਹਿੰਦੇ ਹੈਗੇ ਨੇ ਕਿ ਯਾਰ ਇੱਦਾਂ ਦੀਆਂ ਬਿਲਡਿੰਗਾਂ ਵੇਖ ਕੇ ਲੁੱਟਣ ਨੂੰ ਦਿਲ ਕਰਦਾ ਹੈਗਾ, ਮਤਲਬ ਕੰਮ ਤੇ ਸ਼ੁਰੂ ਕਰ ਦਿੱਤਾ ਹੈਗਾ। ਤੇ ਜੇ ਪੰਜਾਬ ਸਰਕਾਰ ਨੇ, ਖਾਸ ਕਰਕੇ ਮੁੱਖ ਮੰਤਰੀ bhagwant mann ਸਾਹਿਬ ਨੇ ਜਾਂ ਉਹਨਾਂ ਦੇ ਹੇਠਲੇ ਅਫਸਰਾਂ ਨੇ ਜਾਂ ਮੰਤਰੀਆਂ ਨੇ, ਯਾਰ ਜੇ ਦਾਗੀ ਅਫਸਰ ਲਵਾਉਣੇ ਸੀ ਤੇ ਪੰਜਾਬ 'ਚ ਅਫਸਰ ਮੁੱਕ ਗਏ ਹੈਗੇ ਨੇ। ਇੱਕ ਇੱਕ ਬੀਡੀਪੀ ਨੂੰ ਤੁਸੀਂ ਦੋ ਦੋ ਬਲਾ- ਬਲਾਕਾਂ ਦਾ ਉਹ ਦਵਾ ਗਏ ਜੋ ਜ਼ਿੰਮੇਵਾਰੀਆਂ, ਇਹਦਾ ਮਤਲਬ ਕੀ ਹੈ? ਤੁਹਾਡੀ ਲੁੱਟ ਖਸੁੱਟ 'ਚ ਹਿੱਸਾ। ਔਰ ਅਬ ਜਿਹੜੇ ਦਾਗੀ ਅਫਸਰ ਨੇ ਉਹਨਾਂ ਦੇ ਲੁੱਟਣਾ ਹੀ ਲੁੱਟਣਾ ਹੈਗਾ। ਉਹ ਪਿਛਲੀਆਂ ਸਰਕਾਰਾਂ ਦੇ ਵਿੱਚ ਰਲ ਮਿਲ ਕੇ ਲੁੱਟਦੇ ਰਹੇ ਨੇ ਤੇ ਤੁਸੀਂ ਉਹ ਬਣਾ ਲਏ। ਇਸੇ ਕਰਕੇ ਜਿਹੜੇ ਵੀ ਪੁਲਿਸ ਅਫਸਰ, ਜਿਹੜੇ ਵੀ ਸਿਵਲ ਪ੍ਰਸ਼ਾਸਨ ਦੇ ਅਫਸਰ ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਚੰਦ ਚਾੜ੍ਹਦੇ ਰਹੇ ਨੇ, ਉਹਨਾਂ ਨੇ ਹੁਣ ਚੰਦ ਚਾੜ੍ਹ ਰਹੇ ਨੇ। ਹੁਣ ਤਾਂ ਦੇਖੋ ਨਾ ਕਿ ਪੰਜਾਬ ਸਰਕਾਰ ਦੇ ਵਿੱਚ ਵੀ ਕੋਈ ਅਫਸਰ ਕਹਿੰਦੇ ਨੇ ਕਿ ਪੰਜਾਬ ਸਰਕਾਰ ਡਾਇਰੈਕਟ ਲਾਉਂਦੀ ਆ, ਕੋਈ ਕਹਿੰਦੇ ਕਿ ਪੰਜਾਬ ਦੇ ਵਿੱਚ ਤਿੰਨ ਰਾਜ ਸਭਾ ਮੈਂਬਰ ਨੇ ਜਿਨ੍ਹਾਂ ਦੀ ਬਹੁਤ ਚੱਲਦੀ, ਉਹ ਲਾਉਂਦੀ ਆ ਕਿ ਮੈਂ ਫਲਾਣੇ ਜ਼ਿਲ੍ਹੇ ਦਾ ਮੇਰਾ ਐਸਐਸਪੀ ਹੋਵੇ, ਫਲਾਣੇ ਜ਼ਿਲ੍ਹੇ ਦਾ ਮੇਰਾ ਡੀਸੀ ਹੋਵੇ, ਤੇ ਕੁਝ ਹੋਰ ਹੋਰ ਤੋਂ ਜਗ੍ਹਾ ਲਿਸਟਾਂ ਬਣ ਕੇ ਆਉਂਦੀਆਂ ਨੇ। ਕਈ ਜਿਹੜੇ ਨੇ ਸਰਕਾਰ ਦੇ ਜਿਹੜੇ ਵਿੱਚ ਅਫਸਰ ਨੇ, ਉਹ ਆਪਣੀ ਜੋ ਲਿਸਟ ਬਣਦੀ ਹੈਗੀ ਆ ਉਹ ਆਪਣੇ ਨਾਂ ਪਵਾਈ ਜਾ ਰਹੇ ਨੇ। ਇਹ ਫਿਰ ਮਾਹੌਲ ਜਿਹੜਾ ਵਾ, ਜਿਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਸੀ ਗੰਦਲਾ ਜਿਹਾ ਹੋ ਗਿਆ ਨਾ, ਉਹ ਇਦਾਂ ਦਾ ਮਾਹੌਲ ਬਣ ਗਿਆ। ਔਰ bhagwant mann ਸਾਹਿਬ ਵੀ ਮੈਨੂੰ ਲੱਗਦਾ ਹੈ ਕਿ ਜਿਹੜੇ ਐਮਐਲਏ ਨੇ ਉਹਨਾਂ ਦੇ ਅੱਗੇ ਮਜਬੂਰ ਹੋ ਗਏ ਨੇ ਕਿਉਂਕਿ ਜਿਵੇਂ ਪਹਿਲਾਂ ਇਹਨਾਂ ਨੇ ਕਰੰਟ ਸੀ ਨਾ ਸੀਐਮ ਸਾਹਿਬ ਦੇ ਵਿੱਚ, ਉਹ ਕਰੰਟ ਘਟ ਗਿਆ ਹੈਗਾ, ਕਿਉਂਕਿ ਉਹਨਾਂ ਤੇ ਵੀ ਦਬਾਅ ਪੈ ਗਿਆ।
ਜੀ,
ਕਿਉਂਕਿ ਹੁਣ ਹੁਣ ਮਹੀਨੇ ਰਹਿ ਗਏ ਸਾਰੇ ਵੀਹ, ਪੰਚਾਇਤੀ ਚੋਣਾਂ ਨੂੰ ਨਿਕਲ ਜਾਣੇ ਹੈਗੇ ਨੇ, ਫਿਰ ਜਿਮਨੀ ਚੋਣਾਂ ਆ ਜਾਣੀਆਂ ਹੈਗੀਆਂ, ਫਿਰ ਨਗਰ ਨਿਗਮ ਦੀਆਂ ਚੋਣਾਂ ਆ ਜਾਣੀਆਂ ਹੈਗੀਆਂ, ਫਿਰ ਜਾ ਕੇ ਛੇ ਮਹੀਨੇ ਤੇ ਪੰਜਾਬ ਦੇ ਜਿਹੜੇ ਅਫਸਰ ਨੇ, ਕੋਈ ਵੀ ਸਟੇਟ ਦੇ ਅਫਸਰ, ਉਹ ਵੀ ਰੰਗ ਢੰਗ ਵੇਖ ਲੈਂਦੇ ਕਿ ਅਗਲੀ ਸਰਕਾਰ ਸਰਕਾਰ ਜਿਹੜੀ ਆ ਉਹ ਕਿਹਦੀ ਪਾਰਟੀ ਦੀ ਆਉਣੀ ਆ। ਉਹ ਫਿਰ ਪੰਜਾਬ ਦੇ ਅਫਸਰ ਵੀ ਕਈ ਜਿਹੜੇ ਜਿਨ੍ਹਾਂ ਨੇ ਪਹਿਲਾਂ ਹੀ ਜ਼ਿਲ੍ਹੇ ਮਲੱਕੇ ਹੁੰਦੇ ਕਿ ਅਗਲੀ ਵਾਰ ਆਹ ਸਰਕਾਰ ਬਣੂਗੀ, ਮੈਂ ਫਿਰ ਲੁਧਿਆਣੇ ਲੱਗੂਗਾ, ਮੈਂ ਫਿਰ ਅੰਮ੍ਰਿਤਸਰ ਲੱਗੂ, ਮੈਂ ਫਿਰ ਮੋਹਾਲੀ ਲੱਗੂਗਾ। ਮੋਹਾਲੀ ਦੇ ਵਿੱਚ ਅਫਸਰ ਲੱਗਣਾ, ਚਾਹੇ ਐਸਐਸਪੀ ਲੱਗਣਾ ਚਾਹੇ ਡੀਸੀ ਲੱਗਣਾ, ਪੰਜਾਬ ਦੇ ਵਿੱਚ ਮੁੱਖ ਮੰਤਰੀ ਲੱਗਣ ਦੇ ਬਰਾਬਰ ਹੋ ਗਿਆ।